ਮਾਇਆ ਦੇ ਨਾਲ ਤੁਰਦਾ ਤੇ ਫਿਰ ਮਾਇਆ ਦੀਆਂ ਗੱਲਾਂ 'ਚ ਇੰਨਾ ਜ਼ਿਆਦਾ ਗਲਤਾਨ ਹੋ ਕੇ ਡਿੱਗ ਪੈਂਦਾ, ਦੂਜੇ ਪਾਸੇ ਦੀ ਸੋਝੀ ਕੋਈ ਨਹੀਂ ਰਹਿੰਦੀ। ਇਹ ਮਨ ਸ਼ਕਤੀ। ਦੂਜੇ ਬੰਨੇ ਸਾਹਿਬ ਕਹਿੰਦੇ ਇਹ ਮਨ ਸੀਓ। ਇਹ ਮਨ ਸੀਓ ਦਾ ਭਾਵ ਇਹ ਮਨ ਪਰਮਾਤਮਾ ਜੀ ਦੇ ਨਾਲ ਜੁੜ ਕੇ, ਨਾਮ ਦੇ ਨਾਲ ਜੁੜ ਕੇ ਫਿਰ ਉਹਦੇ ਵੱਲ ਦੇ ਗਿਆਨ ਨੂੰ ਪ੍ਰਾਪਤ ਕਰਦਾ ਹੋਇਆ ਉਹਦੀਆਂ ਗੱਲਾਂ ਕਰਨ ਲੱਗ ਪੈਂਦਾ। ਹਾਲਤ ਮਨ ਦੀ ਹੈ, ਇਹ ਮਨ ਸ਼ਕਤੀ, ਇਹ ਮਨ ਸੀਓ। ਦੂਜੀ ਗੱਲ ਕਰਦੇ ਨੇ ਇਹ ਮਨ ਪੰਚ ਤੱਤ ਕੋ ਜੀਓ। ਇਹ ਮਨ ਜਿਹੜਾ ਹੈ ਪੰਜਾਂ ਤੱਤਾਂ ਦਾ ਜੀਓ ਹੈ। ਪੰਜ ਤੱਤ ਭਾਵ ਸਰੀਰ ਦੇ ਨਾਲ ਜੁੜਿਆ ਹੈ, ਸਰੀਰ ਤੋਂ ਬਿਨਾਂ ਨਹੀਂ। ਇਹ ਮਨ ਪੰਜ ਤੱਤ ਕੋ ਜੀਓ ਦਾ ਭਾਵ ਕਿ ਫਿਰ ਦੁਨਿਆਵੀ ਤੌਰ ਦੇ ਉੱਤੇ ਸਾਰਾ ਕੁਝ ਦੇ ਵਿੱਚ ਵਿਚਰਦਾ ਹੈ, ਖਾਂਦਾ ਪੀਂਦਾ, ਸੰਸਾਰ ਦੀਆਂ ਚੀਜ਼ਾਂ ਨੂੰ ਭੋਗਣ ਵਾਲਾ ਬਣ ਜਾਂਦਾ। ਪੰਜ ਤੱਤ ਕਾ ਜੀਓ ਦਾ ਅਰਥ ਆਪਾਂ ਇਹ ਕਰਾਂਗੇ ਕਿ ਜਿਵੇਂ ਇੱਕ ਪੰਜ ਤੱਤ ਦਾ ਸਰੀਰ ਦੁਨੀਆ 'ਚ ਵਿਚਰਦਾ ਹੈ, ਮਨ ਵੀ ਉਹਦੇ ਨਾਲ ਵਿਚਰੀ ਜਾ ਰਿਹਾ ਹੈ। ਪਰ ਮਨ 'ਚ ਤਬਦੀਲੀ ਸਾਹਿਬ ਜੀ ਕਹਿੰਦੇ ਕਿਵੇਂ ਆ ਜਾਂਦੀ ਹੈ। ਫਿਰ ਦੂਜੀ ਗੱਲ ਕਰਦੇ ਨੇ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ, ਇਹ ਮਨ ਲੇ ਜੋ ਉਨ ਮਨ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੈ। ਸਾਹਿਬ ਜੀ ਕਹਿੰਦੇ ਜੇ ਕੋਈ ਇਹ ਮਨ ਲੇ, ਜੇ ਕੋਈ ਇਸ ਮਨ ਨੂੰ ਲੈ ਲਵੇ, ਮਨ ਨੂੰ ਵਸ 'ਚ ਕਰ ਲਵੇ, ਤੇ ਵਸ 'ਚ ਕਰਨ ਦਾ ਤਰੀਕਾ ਗੁਰੂ ਦਾ ਸ਼ਬਦ ਹੈ ਕੇਵਲ। ਇਹ ਮਨ ਲੇ ਜੋ ਉਨ ਮਨ ਰਹੈ, ਕਹਿੰਦੇ ਫੇਰ ਇਹ ਮਨ ਜਿਹੜਾ ਹੈ ਨਾ, ਜੋ ਦਾ ਅਰਥ ਜਿਹੜਾ ਕਰਾਂਗੇ ਇੱਥੇ, ਇਹ ਮਨ ਲੇ ਜੋ ਉਨ ਮਨ ਰਹੈ, ਉਨ ਮਨ ਦਾ ਅਰਥ ਹੁੰਦਾ ਹੈ ਖਿੜਾਓ ਦੀ ਅਵਸਥਾ, ਆਨੰਦ ਦੀ ਅਵਸਥਾ, ਜਿਹਨੂੰ ਸਾਹਿਬ ਦੀ ਬਾਣੀ ਨੇ ਵਿਗਾਸ ਆਖਿਆ, ਨਾਨਕ ਭਗਤਾਂ ਸਦਾ ਵਿਗਾਸ ਵਾਲਾ। ਇਹ ਮਨ ਲੇ ਜੋ ਉਨ ਮਨ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੇ। ਫਿਰ ਸਾਹਿਬ ਜੀ ਕਹਿੰਦੇ ਤਿੰਨਾਂ ਲੋਕਾਂ ਦੀਆਂ ਗੱਲਾਂ ਦੱਸਦਾ, ਜਦੋਂ ਇਹਦੀ ਅਵਸਥਾ ਬਦਲਦੀ ਹੈ ਨਾ, ਫਿਰ ਇਹਨੂੰ ਸਭ ਕੁਝ ਦਾ ਗਿਆਨ ਹੁੰਦਾ ਹੈ ਤੇ ਵੱਡੀਆਂ ਵੱਡੀਆਂ ਗੱਲਾਂ ਵੀ ਮਨ ਕਰੀ ਜਾਂਦਾ ਹੈ। ਸੋ ਸਤਿਗੁਰੂ ਜੀ ਦੇ ਕਹਿਣ ਦਾ ਭਾਵ ਮਨ ਦੀ ਅਵਸਥਾ ਇੱਕ ਨਹੀਂ, ਮਨ ਉਦੋਂ ਜਿਹੜਾ ਇੱਕ ਥਾਂ ਦੇ ਉੱਤੇ ਟਿਕਦਾ ਹੈ ਜਦੋਂ ਗੁਰੂ ਦਾ ਸ਼ਬਦ ਮਿਲਦਾ। ਤਾਂ ਹੀ ਸਾਹਿਬ ਨੇ ਕਿਹਾ ਨਾ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਸਾਹਿਬ ਨੇ ਕਿਹਾ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰ, ਤੇ ਜਿਨ੍ਹਾਂ ਨੇ ਆਪਣੇ ਅੰਦਰ ਤੋਂ ਲੱਭਣ ਦਾ ਯਤਨ ਕੀਤਾ, ਮੈਂ ਉਹਨਾਂ ਦੀ ਬੇਨਤੀ ਕਰਨ ਲੱਗਿਆ ਸਾਂ। ਬਾਬਾ ਕਬੀਰ ਸਾਹਿਬ ਜੀ ਦਾ ਸ਼ਬਦ ਹੈ ਜੀ ਸੋਰਠ ਰਾਗ ਵਿੱਚ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਮਨ ਵਸ ਚ ਆਉਂਦਾ ਕਿਉਂ ਨਹੀਂ? ਇੱਥੇ ਤਾਂ ਸਾਹਿਬ ਨੇ ਪਹਿਲੀ ਗੱਲ ਕਰ ਦਿੱਤੀ ਨਾ, ਮਨ ਤਬਦੀਲ ਹੋ ਗਿਆ, ਤਬਦੀਲ ਹੋਇਆ ਗੁਰੂ ਦੇ ਸ਼ਬਦ ਦੇ ਨਾਲ। ਹੁਣ ਦੂਜੀ ਗੱਲ ਹੈ ਮਨ ਵਸ ਵਿੱਚ ਆਉਂਦਾ ਕਿਉਂ ਨਹੀਂ ਹੈ? ਔਰ ਨਾ ਆਉਣ ਦਾ ਕਾਰਨ ਹੈ ਕਿਉਂਕਿ ਦੁਨੀਆ ਨਾਲ ਜੁੜਿਆ। ਬਾਹਰੀ ਤੌਰ ਦੇ ਉੱਤੇ ਆਪਾਂ ਜੁੜੇ ਹਾਂ ਸਾਰੇ ਸੰਸਾਰ ਨਾਲ, ਸਾਡੇ ਤੇ ਪ੍ਰਭਾਵ ਪੈਂਦਾ। ਤੇ ਸਤਿਗੁਰੂ ਜੀ ਦੀ ਬਾਣੀ ਨੇ ਤਾਂ ਇਹ ਵੀ ਆਖਿਆ ਕਿ ਮਨ ਦਾ ਕੋਈ ਇੱਕ ਸਮੇਂ ਦਾ ਸਫ਼ਰ ਨਹੀਂ, ਜਨਮ ਜਨਮ ਦਾ ਸਫ਼ਰ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਜਿਵੇਂ ਸਾਹਿਬ ਨੇ ਕਿਹਾ ਕਾਲਾ ਹੋਆ ਸਿਆਹ, ਕਿ ਕਈਆਂ ਜਨਮਾਂ ਤੋਂ ਨਾਲ ਵਿਕਾਰ ਲੈ ਕੇ, ਗੁਣ ਔਗਣ ਲੈ ਕੇ ਤੁਰਿਆ ਆਉਂਦਾ ਹੈ, ਉਹ ਸਾਰਿਆਂ ਦਾ ਭੰਡਾਰ ਸਾਡੇ ਨਾਲ ਹੈ। ਇਸ ਕਰਕੇ ਮਨ ਵਸ 'ਚ ਨਹੀਂ ਆਉਂਦਾ ਸੌਖਾ, ਤੇ ਮਨ ਨੂੰ ਬਾਹਰੀ ਤੌਰ ਦੇ ਉੱਤੇ ਵਸ ਕੀਤਾ ਨਹੀਂ ਜਾ ਸਕਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਅੰਦਰ ਦੀ ਗੱਲ ਤੁਹਾਨੂੰ ਮੈਂ ਜੇ ਦੱਸਾਂ ਤੇ ਮਨ ਵਸ ਵਿੱਚ ਆਉਂਦਾ ਕਿਵੇਂ ਹੈ? ਜਦੋਂ ਗੁਰੂ ਸਮਝਾ ਦਿੰਦਾ ਹੈ ਮਨ ਵਸ ਵਿੱਚ ਆ ਜਾਂਦਾ।
ਉਹ ਤਰੀਕਾ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਸੰਤੋ ਮਨ ਪਵਨੈ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲਈਏ ਦਰਵਾਜੇ, ਬਾਜੀ ਅਲੇ ਅਨਹਦ ਬਾਜੇ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ, ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮਾਨਿਆ। ਛੋਟਾ ਜਿਹਾ ਸ਼ਬਦ ਹੈ ਬਾਬਾ ਜੀ ਦਾ, ਪਰ ਸਾਰੀ ਜ਼ਿੰਦਗੀ ਦਾ ਮਨੁੱਖ ਦਾ ਨਿਚੋੜ ਸਾਹਿਬ ਨੇ ਸਮਝਾ ਦਿੱਤਾ। ਮੈਂ ਅਰਥ ਕਰ ਦੇਣਾ ਥੋੜੇ ਜਿਹੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੰਤੋ ਮਨ ਪਵਨੈ ਸੁਖ ਬਣਿਆ। ਮਨ ਜਿਹੜਾ ਸੀ ਨਾ ਪਵਨ ਦੀ ਨਿਆਈ, ਕਿਉਂਕਿ ਪਵਨ ਕਦੀ ਖਲੋਂਦੀ ਨਹੀਂ ਨਾ, ਹਵਾ ਨੂੰ ਵਾਸਤੇ ਥੋੜੀ ਕਰ ਸਕਦਾ ਕੋਈ। ਤੇ ਮਨ ਨੂੰ ਸਤਿਗੁਰੂ ਜੀ ਨੇ ਬਾਣੀ ਵਿੱਚ ਨਾ ਹਵਾ ਦੀ ਨਿਆਈ ਆਖਿਆ, ਜਿਹਨੂੰ ਵਸ 'ਚ ਨਹੀਂ ਕੀਤਾ ਜਾ ਸਕਦਾ। ਸੰਤੋ ਮਨ ਪਵਨੈ ਸੁਖ ਬਣਿਆ। ਮਨ ਜਿਹੜਾ ਹੈ ਸਾਹਿਬ ਜੀ ਕਹਿੰਦੇ ਪਵਨ ਵਰਗਾ ਸੀ, ਹੁਣ ਗੁਰੂ ਦੇ ਸ਼ਬਦ ਨਾਲ ਜੁੜਿਆ ਤੇ ਸੁਖ ਹੋ ਗਿਆ, ਇਹਨੂੰ ਅੰਦਰ ਟਿਕ ਗਿਆ ਮਨ ਜਿਹੜਾ। ਸੰਤੋ ਮਨ ਪਵਨੈ ਸੁਖ ਬਣਿਆ, ਕੁਛ ਜੋਗ ਪ੍ਰਾਪਤ ਗਣਿਆ। ਜੋਗ ਦਾ ਅਰਥ ਇੱਥੇ ਕਰਾਂਗੇ ਮਲਾਪ। ਜਦੋਂ ਕੁਝ ਮਲਾਪ ਦੀ ਅਵਸਥਾ ਗੁਰੂ ਦੇ ਰਾਹੀਂ ਸ਼ਬਦ ਦੇ ਨਾਲ ਜੁੜਿਆ, ਅਕਾਲ ਪੁਰਖ ਨੇ ਕਿਰਪਾ ਕੀਤੀ, ਜਿਹੜਾ ਆਪਣਾ ਪ੍ਰਭ ਨਦਰ ਨਿਹਾਲੇ, ਅੱਜ ਪਹਿਲੀ ਪੰਕਤੀ ਚ ਸਾਹਿਬ ਕਹਿ ਰਹੇ, ਆਪਣਾ ਪ੍ਰਭ ਨਦਰ ਨਿਹਾਲੇ ਚ ਕਿ ਜਿਹੜਾ ਹੈ ਕਿਛ ਜੋਗ ਪ੍ਰਾਪਤ ਗਣਿਆ। ਜਦੋਂ ਜੋਗ ਹੋਇਆ, ਮਿਲਾਪ ਹੋਇਆ ਤੇ ਗੁਰੂ ਨੇ ਕੀ ਕਿਰਪਾ ਕੀਤੀ ਜੀ, ਫਿਰ ਗੱਲ ਉੱਥੇ ਆਉਂਦੀ ਹੈ ਕਿ ਮਨ ਵਸ ਚ ਨਹੀਂ ਸੀ ਆਉਂਦਾ। ਮੈਂ ਤੁਹਾਨੂੰ ਤਰੀਕਾ ਦੱਸਦਾ ਸਾਹਿਬ ਕਹਿੰਦੇ, ਕਿਛ ਜੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਗੁਰੂ ਨੇ ਮੈਨੂੰ ਉਹ ਮੋਰੀ ਦਿਖਾ ਦਿੱਤੀ। ਮੋਰੀ ਦਾ ਅਰਥ ਆਪਾਂ ਇੱਥੇ ਰਾਹ ਕਰ ਲਈਏ, ਦਰਵਾਜ਼ਾ ਕਰ ਲਈਏ, ਚੋਰ ਮੋਰੀ ਕਰ ਲਈਏ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਜਿੱਧਰੋਂ ਦੀ ਸਾਹਿਬ ਜੀ ਕਹਿੰਦੇ ਮਿਰਗ, ਮਿਰਗ ਦਾ ਅਰਥ ਇੱਥੇ ਚੋਰ ਕਰਾਂਗੇ, ਜਿਹੜੇ ਮਨ ਦੇ ਸ਼ੁਭ ਗੁਣਾਂ ਨੂੰ ਚੁਰਾ ਲੈਣ ਵਾਲੇ ਨੇ। ਕੱਲ੍ਹ ਭਾਈ ਸਾਹਿਬ ਗੱਲ ਕਰ ਰਹੇ ਸਨ ਨਾ ਕਿ ਮਨ ਦੇ ਵਿੱਚ ਜਿਹੜਾ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਬੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਅੰਦਰ ਜਿਹੜੇ ਔਗਣ, ਜਿਹੜੇ ਸਾਡੇ ਗੁਣ ਵਸਦੇ ਨੇ, ਸ਼ੁਭ ਗੁਣ ਵਸਦੇ ਨੇ, ਇਹ ਉਹਨਾਂ ਨੂੰ ਚੁਰਾਈ ਜਾਂਦੇ ਨੇ ਚੋਰ ਜਿਹੜੇ ਨੇ ਵਿਕਾਰ ਰੂਪ ਦੇ ਵਿੱਚ। ਤੇ ਗੁਰੂ ਦੱਸਦਾ ਹੈ ਕਿ ਇਹ ਤੇਰੇ ਅੰਦਰ ਆਉਣ ਵਾਲੇ ਔਗਣ ਨੇ, ਇਹਨਾਂ ਦੀ ਸੰਭਾਲ ਕਰਿਆ ਕਰ, ਇਹਨਾਂ ਤੋਂ ਬਚਣਾ ਕਿਵੇਂ ਹੈ। ਹੁਣ ਸਾਹਿਬ ਨੇ ਕਿਹਾ ਮੂੰਦ ਲਈਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ। ਹੁਣ ਇਸੇ ਗੱਲ ਦਾ ਅਰਥ ਜਿਹੜਾ ਸੀ ਨਾ ਪੁਰਾਤਨ ਸਮੇਂ ਦੇ ਅੰਦਰ ਉਲਟ ਕੀਤਾ ਜਾਂਦਾ ਸੀ। ਮੂੰਦ ਲਈਏ ਦਰਵਾਜ਼ੇ ਦਾ ਭਾਵ ਆਪਾਂ ਇੱਥੇ ਕਰਾਂਗੇ, ਅੰਦਰ ਦੇ ਜਿਹੜੇ ਸਾਡੇ ਗਿਆਨ ਇੰਦਰੇ ਜਿਹੜੇ ਨੇ ਬਾਹਰੀ ਤੌਰ ਤੇ ਦੁਨੀਆ ਦੇ ਵਿੱਚੋਂ ਗਿਆਨ ਹਾਸਲ ਕਰਦੇ ਨੇ, ਤੇ ਜਿਨ੍ਹਾਂ ਨੇ ਆਪਣੇ ਮਨ ਨੂੰ ਵਸ 'ਚ ਕਰਨਾ ਸੀ ਉਹਨਾਂ ਨੇ ਗਿਆਨ ਇੰਦਰਿਆਂ ਨੂੰ ਵਸ 'ਚ ਕਰਨ ਦੀ ਥਾਂ ਤੇ ਕਹਿਤਾ ਜੀ ਮੈਂ ਤੇ ਅੱਖਾਂ ਕੱਢ ਦੇਣੀਆਂ, ਮੈਂ ਦੁਨੀਆ ਨੂੰ ਦੇਖਣਾ ਹੀ ਨਹੀਂ, ਮੇਰਾ ਧਿਆਨ ਭਟਕਦਾ। ਉਹਨਾਂ ਨੇ ਕੰਨਾਂ 'ਚ ਬੁੱਝੇ ਦੇ ਕੇ ਕੰਨ ਬੰਦ ਕਰ ਲਏ, ਅਸੀਂ ਸੁਣਨਾ ਹੀ ਕੁਛ ਨਹੀਂ ਹੈ ਦੁਨੀਆ ਦਾ, ਜੇ ਅਸੀਂ ਸੁਣਦੇ ਹਾਂ ਤੇ ਵਿਕਾਰ ਅੰਦਰ ਜਾਂਦਾ ਹੈ ਸਾਡਾ। ਉਹਨਾਂ ਨੇ ਬੋਲਣਾ ਬੰਦ ਕਰ ਦਿੱਤਾ ਜੀ। ਬਾਬਾ ਜੀ ਕਹਿੰਦੇ ਨਹੀਂ, ਇਹ ਨਹੀਂ ਤਰੀਕਾ।
ਜੇ ਆਪਾਂ ਇਸੇ ਨੂੰ ਥੋੜ੍ਹਾ ਜਿਹਾ ਉਦਾਹਰਨ ਸਹਿਤ ਸਮਝੀਏ, ਆਪਾਂ ਦੇਖੋ ਘਰ ਬਣਾਉਂਦੇ ਹਾਂ, ਆਪਾਂ ਘਰ ਬਣਾਉਂਦੇ ਹਾਂ, ਘਰ ਨੂੰ ਖਿੜਕੀਆਂ ਰੱਖਦੇ ਹਾਂ, ਦਰਵਾਜ਼ੇ ਰੱਖਦੇ ਹਾਂ, ਆਉਣ ਜਾਣ ਵਾਸਤੇ ਸਾਰਾ ਕੁਝ ਖੁੱਲ੍ਹੇ ਨੇ। ਆਪਾਂ ਜਦੋਂ ਵੀ ਕਿਤੇ ਆਮ ਵੈਦਰ ਹੁੰਦਾ, ਜਿਵੇਂ ਅੱਜ ਹੈ ਹੁਣ, ਆਪਾਂ ਦੇਖਦੇ ਹਾਂ ਆਪਾਂ ਦਰਵਾਜ਼ੇ ਖੁੱਲ੍ਹੇ ਰੱਖਦੇ ਹਾਂ। ਮੌਸਮ ਚੰਗਾ ਹੁੰਦਾ ਹੈ, ਆਪਾਂ ਵਿੰਡੋ ਖੋਲ੍ਹ ਦਿੰਦੇ ਹਾਂ ਕਿ ਤਾਜ਼ੀ ਫਰੈਸ਼ ਹਵਾ ਅੰਦਰ ਆਉਂਦੀ ਹੈ, ਉਹ ਆਮ ਹਾਲਤ ਹੈ। ਪਰ ਜਦੋਂ ਵੀ ਕਦੀ ਵੈਦਰ ਖਰਾਬ ਹੋਵੇ, ਮੌਸਮ ਖਰਾਬ ਹੋਵੇ, ਜਿਵੇਂ ਕੱਲ੍ਹ ਸ਼ਾਮ ਇੱਕਦਮ ਹੋ ਗਿਆ ਸੀਗਾ, ਕੋਈ ਮੀਂਹ ਆ ਗਿਆ, ਕੋਈ ਹਨੇਰੀ ਚੱਲੀ, ਕੋਈ ਝੱਖੜ ਆਇਆ, ਉਦੋਂ ਕੋਈ ਇਨਸਾਨ ਦੁਨੀਆ ਦੇ ਵਿੱਚ ਮੂਰਖ ਤੋਂ ਮੂਰਖ ਵੀ ਆਪਣੇ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਖੁੱਲ੍ਹੀਆਂ ਨਹੀਂ ਰੱਖਦਾ, ਉਹਨਾਂ ਨੂੰ ਬੰਦ ਕਰ ਲੈਂਦਾ। ਬਸ ਇਹੀ ਫਰਕ ਹੈ। ਆਮ ਹਾਲਤ ਦੇ ਵਿੱਚ ਦੁਨੀਆ ਦੇ ਵਿੱਚ ਵਿਚਰਨ ਦੇ ਵਾਸਤੇ ਇਹਨਾਂ ਦਰਵਾਜ਼ਿਆਂ ਨੂੰ ਖੁੱਲ੍ਹਾ ਰੱਖਣਾ ਪਏਗਾ, ਤੇ ਜਿੱਥੇ ਕਿਤੇ ਵਿਕਾਰ ਦੀ ਹਨੇਰੀ ਚੱਲਦੀ ਉੱਥੇ ਇਹਨਾਂ ਅੱਖਾਂ ਨੂੰ, ਇਹਨਾਂ ਨੇਤਰਾਂ ਨੂੰ ਉੱਧਰੋਂ ਸੰਕੋਚ ਕੇ ਦੂਜੇ ਪਾਸੇ ਨੇਤਰੋ ਮੇਰੇ, ਜਿਵੇਂ ਸਾਹਿਬ ਨੇ ਕਿਹਾ ਨਾ ਵੀ ਤੈਨੂੰ ਮੈਂ ਭੇਜਿਆ ਦੁਨੀਆ 'ਚ ਦੇਖਣ ਵਾਸਤੇ, ਤੂੰ ਉਹ ਦੇਖ ਜਿਹੜੀ ਚੀਜ਼ ਤੈਨੂੰ ਦੇਖਣ ਵਾਸਤੇ ਕਹੀ। ਕੰਨਾਂ ਨੂੰ ਸਾਹਿਬ ਨੇ ਗੁਰੂ ਅਮਰਦਾਸ ਨੇ ਸੰਬੋਧਨ ਕਰਕੇ ਕਿਹਾ। ਹੁਣ ਮੂੰਦ ਲਈਏ ਦਰਵਾਜ਼ੇ ਦਾ ਅਰਥ ਇਹ ਨਹੀਂ ਕਰਨਾ ਕਿ ਦਰਵਾਜ਼ੇ ਬੰਦ ਕਰ ਲਏ, ਕੰਨ ਸੁਣਨੋਂ ਹਟ ਗਏ, ਅੱਖਾਂ ਵੇਖਣੋਂ ਹਟ ਗਈਆਂ, ਨਹੀਂ। ਸਾਹਿਬ ਕਹਿੰਦੇ ਇੱਕ ਹਾਲਤ ਦੇ ਵਿੱਚ ਇਹਨਾਂ ਨੂੰ ਖੁੱਲ੍ਹੀਆਂ ਰੱਖ, ਕਿਉਂਕਿ ਬਾਬਾ ਕਬੀਰ ਸਾਹਿਬ ਦਾ ਸ਼ਬਦ ਆਪਾਂ ਪਿੱਛੇ ਵਿਚਾਰਿਆ ਸੀ ਨਾ, ਬਿਲਾਵਲ ਰਾਗ ਦੀ ਭਗਤ ਬਾਣੀ, ਸੰਤ ਮਿਲੈ ਕੇ ਸੁਣੀਐ ਕਹੀਐ ਮਿਲੇ ਅਸੰਤ ਮਸਟ ਕਰ ਰਹੀਏ ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਏ, ਬੋਲਤ ਬੋਲਤ ਬੜੇ ਵਿਕਾਰਾ, ਪਰ ਨਾਲ ਕਹਿੰਦੇ ਨੇ ਬਿਨ ਬੋਲੇ ਕਿਆ ਕਹੇ ਵਿਚਾਰ। ਜੇ ਬੋਲਾਂਗੇ ਨਹੀਂ ਤੇ ਵਿਚਾਰ ਨਹੀਂ ਹੋਣੀ। ਹੁਣ ਜੇ ਮੈਂ ਬੋਲਾਂ ਹੀ ਨਾ ਤੇ ਸ਼ਬਦ ਦੀ ਵਿਚਾਰ ਤੁਸੀਂ ਕਿਵੇਂ ਸੁਣੋਗੇ? ਜੇ ਭਾਈ ਸਾਹਿਬ ਇੱਥੇ ਪਾਠ ਨਹੀਂ ਕਰਨਗੇ ਤੇ ਆਪਾਂ ਕਿਵੇਂ ਸੁਣਾਂਗੇ? ਅਰਦਾਸ ਨਹੀਂ ਹੋਵੇਗੀ, ਕਿਵੇਂ ਸੁਣਾਂਗੇ? ਕੋਈ ਸਾਨੂੰ ਗੁਰੂ ਦੀ ਗੱਲ ਦੱਸੇਗਾ ਨਹੀਂ ਤੇ ਸੁਣਾਂਗੇ ਕਿਵੇਂ ਅਸੀਂ? ਸਾਹਿਬ ਨੇ ਕਿਹਾ ਇਸੇ ਕਰਕੇ ਬੋਲਣਾ ਜ਼ਰੂਰੀ, ਸੁਣਨਾ ਜ਼ਰੂਰੀ ਹੈ, ਪਰ ਇਹ ਤੇਰੇ ਉੱਤੇ ਨਿਰਭਰ ਕਰਦਾ ਹੈ ਤੂੰ ਕੀ ਬੋਲਣਾ ਹੈ ਤੇ ਕੀ ਤੂੰ ਸੁਣਨਾ ਹੈ, ਤੂੰ ਦੇਖਣਾ ਕੀ ਹੈ। ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ। ਬਾਬਾ ਅਮਰਦਾਸ ਜੀ ਕਹਿੰਦੇ ਨੇ ਸਤਿਗੁਰੂ ਸਾਹਿਬ ਜੀ ਕਿ ਵਿਸ਼ਵ ਸੰਸਾਰ ਤੂੰ ਦੇਖਦਾ ਹੈ ਨਾ, ਹਰੀ ਦਾ ਰੂਪ ਹੈ, ਪਰ ਤੂੰ ਇਹਦੇ ਵਿੱਚੋਂ ਕੀ ਦੇਖਦਾ ਹੈ, ਤੂੰ ਆਪਣੇ ਆਪਣੇ ਤਰੀਕੇ ਦੇ ਨਾਲ ਸੋਚ ਕੇ ਦੇਖ। ਇਸ ਕਰਕੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਮੂੰਦ ਲਈਏ ਦਰਵਾਜ਼ੇ, ਆਮ ਹਾਲਤ ਦੇ ਵਿੱਚ ਦਰਵਾਜ਼ਿਆਂ ਨੂੰ ਖੁੱਲ੍ਹਾ ਰੱਖ, ਅੱਖੀਆਂ ਨੂੰ ਜਿਹੜੀਆਂ ਹਨ ਗੁਰੂ ਦਾ ਦੀਦਾਰ ਕਰ, ਇਹਨਾਂ ਕੰਨਾਂ ਨੂੰ ਖੁੱਲ੍ਹਾ ਰੱਖ, ਇਹਨਾਂ ਦੇ ਰਾਹੀਂ ਗੁਰੂ ਦਾ ਸ਼ਬਦ ਅੰਦਰ ਜਾਵੇ। ਇਸ ਮੁਖ ਤੋਂ ਜਿਹੜਾ ਹੈ ਸ਼ੁਭ ਬਚਨ ਬੋਲ, ਗੁਣ ਜਿਹੜਾ ਹੈ ਸਾਹਿਬ ਨੇ ਕਿਹਾ ਗੁਣ ਅਮੋਲ, ਆਪਣੀ ਜੀਭ ਤੋਂ ਸ਼ੁਭ ਬਚਨਾਂ ਨੂੰ ਬੋਲਿਆ ਕਰ, ਕਿਸੇ ਦੀ ਨਿੰਦਿਆ ਕਰਨ ਲਈ ਮੂੰਹ ਨਾ ਖੋਲ ਕਦੇ ਵੀ। ਇਹ ਹੈ ਮੂੰਦ ਲਈਏ ਦਰਵਾਜ਼ੇ। ਜਦੋਂ ਗੁਰੂ ਨੇ ਸਮਝਾ ਦਿੱਤਾ ਕਿ ਭਾਈ ਆਹ ਦਰਵਾਜ਼ੇ ਹੀ ਜਦੋਂ ਕਿਤੇ ਹਨੇਰੀ ਆਵੇ, ਝੱਖੜ ਆਵੇ, ਮੌਸਮ ਖਰਾਬ ਹੋਵੇ ਤੇ ਦਰਵਾਜ਼ਾ ਬੰਦ ਕਰਕੇ ਅੰਦਰ ਬਹਿ ਜਾਇਆ ਕਰ, ਤੇਰੇ ਘਰ 'ਚ ਗੰਦਗੀ ਨਹੀਂ ਆਵੇਗੀ। ਬਾਜੀਏ ਲੈ ਅਨਹਦ ਬਾਜੇ, ਜਦੋਂ ਤੂੰ ਬਾਹਰੀ ਦਰਵਾਜ਼ੇ ਬੰਦ ਕਰ ਲਏ ਨਾ ਤੇ ਬਾਹਰ ਜੋ ਮਰਜ਼ੀ ਝੱਖੜ ਝੁੱਲਦਾ ਰਵੇ ਦੁਨੀਆ ਦਾ, ਤੇਰੇ ਘਰ 'ਚ ਆਨੰਦ ਬਣਿਆ ਰਵੇਗਾ, ਤੇਰਾ ਹਿਰਦਾ ਅੰਦਰ ਗੁਰੂ ਦੇ ਸ਼ਬਦ ਨਾਲ ਜੁੜ ਕੇ ਟਿਕਿਆ ਰਹੇਗਾ।
ਮੂੰਦ ਲਈਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ, ਸਾਹਿਬ ਨੇ ਕਿਹਾ। ਫਿਰ ਦੂਜੀ ਗੱਲ ਕਰਦੇ ਨੇ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕੁੰਭ ਕਮਲ ਦਾ ਭਾਵ ਹੈ, ਕਮਲ ਦਾ ਭਾਵ ਹਿਰਦਾ, ਕੁੰਭ ਦਾ ਭਾਵ ਹੈ ਘੜਾ। ਕਿ ਹਿਰਦੇ ਰੂਪ ਘੜਾ ਜਿਹੜਾ ਸੀ ਨਾ, ਜਲ ਨਾਲ ਭਰਿਆ ਸੀ, ਵਿਕਾਰਾਂ ਦੇ ਜਲ ਨਾਲ, ਦੁਨੀਆ ਦੇ ਜਲ ਨਾਲ, ਨਿੰਦਿਆ ਨਾਲ, ਚੁਗਲੀ ਨਾਲ, ਈਰਖਾ ਦੇ ਨਾਲ, ਕਾਮ ਕ੍ਰੋਧ ਦੇ ਨਾਲ, ਕਿਉਂਕਿ ਧਿਆਨ ਹਰ ਵੇਲੇ ਬਾਹਰ ਰਹਿੰਦਾ ਸੀ, ਦਰਵਾਜ਼ੇ ਮੁੰਦਣ ਦੀ ਜਾਚ ਹੀ ਨਹੀਂ ਸੀ ਆਈ ਨਾ ਅਜੇ ਤੱਕ। ਜਦੋਂ ਉਹ ਬਾਹਰੀ ਗਿਆਨ ਦੁਨੀਆ ਦੇ ਵਿੱਚੋਂ ਇਕੱਤਰ ਕਰੀ ਜਾਂਦਾ ਸੀ, ਤਾਂ ਹੁਣ ਸਾਹਿਬ ਨੇ ਕਿਹਾ, ਜਦੋਂ ਮੂੰਦ ਲਈਏ ਦਰਵਾਜ਼ੇ ਦੀ ਗੱਲ ਸਮਝਾਈ, ਮੇਰੇ ਹਿਰਦੇ ਰੂਪ ਕੁੰਭ ਦੇ ਵਿੱਚ ਭਰਿਆ ਹੋਇਆ ਵਿਕਾਰਾਂ ਦਾ ਪਾਣੀ ਮੈਂ ਡੋਲ੍ਹ ਦਿੱਤਾ ਹੈ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਊਬਾ ਦਾ ਭਾਵ ਹੈ ਉਲਟਾ ਕਰ ਦਿੱਤਾ, ਮੈਂ ਘੜਾ ਉਲਟਾ ਦਿੱਤਾ, ਉਹਦੇ ਚੋਂ ਪਾਣੀ ਸਾਰੇ ਦਾ ਸਾਰਾ ਬਾਹਰ ਡੋਲ੍ਹ ਕੇ ਹੁਣ ਮੈਂ ਘੜਾ ਗੁਰੂ ਦੇ ਅੱਗੇ ਰੱਖਿਆ ਕਿ ਗੁਰੂ ਸਾਹਿਬ ਜੀ ਆਪਣਾ ਸ਼ਬਦ ਪਾ ਦਿਓ ਉਹਦੇ ਵਿੱਚ। ਇਹ ਤਾਂ ਸਾਡਾ ਮਨ ਵਸ ਵਿੱਚ ਆਵੇਗਾ। ਬਾਬਾ ਜੀ ਕਹਿੰਦੇ ਐਵੇਂ ਨਹੀਂ ਆਉਣ ਲੱਗਾ, ਪਰ ਸਮਝਾਵੇਗਾ ਕੌਣ? ਸਮਝਾਏਗਾ ਗੁਰੂ। ਗੁਰੂ ਤੋਂ ਬਿਨਾਂ ਸੋਝੀ ਨਹੀਂ ਆ ਸਕਦੀ। ਜੇ ਗੁਰੂ ਕਿਰਪਾ ਕਰੇ ਤੇ ਇਸ ਗੱਲ ਨੂੰ ਸਮਝਦਾ ਹੈ। ਸਾਹਿਬ ਜੀ ਕਹਿੰਦੇ ਨੇ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ, ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤੋ ਮਨ ਮੰਨਿਆ। ਜਿਹਦੇ ਤੇ ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ, ਉਹਨੇ ਇਸ ਗੱਲ ਨੂੰ ਜਾਣਿਆ ਹੈ। ਜਦੋਂ ਜਾਣ ਲਿਆ ਤੇ ਜਾਣ ਕੇ ਫਿਰ ਉਸ ਦਾ ਮਨ ਮੰਨ ਗਿਆ। ਮਨ ਕਿਹਦੇ ਨਾਲ ਮੰਨਿਆ ਜੀ? ਅਕਾਲ ਪੁਰਖ।